ਸਤਿ ਸ਼੍ਰੀ ਅਕਾਲ ਜੀ, Dil diyan gallan YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਕੁਲਵੰਤ ਸਿੰਘ ਬੁਢਲਾਡੇ ਵਾਲਾ, ਆਪਣੇ ਬੁਢਲਾਡਾ ਸ਼ਹਿਰ ਤੋਂ ਅੱਜ ਉਸ ਮਹਾਨ ਖਿਡਾਰੀ ਕਿਰਪਾਲ ਸਾਧ ਦੀ ਵਾਰਤਾ ਦੀ ਦੂਸਰੀ ਕਿਸ਼ਤ ਲੈ ਕੇ ਹਾਜ਼ਰ ਹਾਂ। ਉਸ ਮਹਾਨ ਖਿਡਾਰੀ ਬਾਰੇ ਜਿੰਨਾ ਕੁ ਪਹਿਲੀ ਕਿਸ਼ਤ ਦੇ ਵਿੱਚ ਦੱਸਿਆ ਗਿਆ, ਉਸ ਤੋਂ ਬਾਅਦ ਦਾ ਜਿਹੜਾ ਉਹਦਾ ਖੇਡ ਜੀਵਨ ਸੀ ਉਹਦੀ ਅੱਜ ਗੱਲ ਕਰਦੇ ਹਾਂ। ਪਾਕਿਸਤਾਨ ਦੀ ਟੀਮ ਜਦੋਂ ਇੱਥੇ ਆ ਕੇ ਗਈ ਤਾਂ ਇਹਨਾਂ ਨੂੰ ਉਹ ਸੱਦਾ ਦੇ ਗਏ ਸੀ ਪਾਕਿਸਤਾਨ ਆਉਣ ਦਾ, ਤੇ ਕਿਰਪਾਲ ਸਾਧ ਆਪਣੀ ਟੀਮ ਦੀ ਕਪਤਾਨੀ ਕਰਦਾ ਹੋਇਆ ਆਪਣੇ ਨਾਲ ਸਾਥੀਆਂ ਨੂੰ ਲੈ ਗਿਆ ਤੇ ਪਾਕਿਸਤਾਨ ਦੇ ਵਿੱਚ ਜਾ ਕੇ ਇੱਕੋ ਹੀ ਮੈਚ ਖੇਡਿਆ ਇਹਨਾਂ ਨੇ। ਪਰ ਉਹਨਾਂ ਦਾ ਜਿਹੜਾ ਨਾ ਇੱਕ ਧਾਵੀ ਸੀ ਜਿਹੜਾ ਨਿਰੰਜਨ ਹੁਸੈਨ, ਉਹ ਕਮਾਲ ਦਾ ਖਿਡਾਰੀ ਸੀ, ਉਹ ਇਹਨਾਂ ਤੋਂ ਫੜਿਆ ਨਹੀਂ ਗਿਆ, ਕਾਬੂ ਨਹੀਂ ਆਇਆ ਇੱਕ ਵਾਰ ਵੀ। ਤੇ ਤਿੰਨ ਚਾਰ ਉਹਦੇ ਨਾਲ ਬਿਜਲੀ ਵਰਗੇ ਤੇ ਕਾਦਰ ਖਾਂ ਵਰਗੇ ਉਹ ਜਿਹੜੇ ਤਕੜੇ ਖਿਡਾਰੀ ਸੀ ਤਿੰਨ ਚਾਰ ਹੋਰ, ਉਹ ਜਿਹੜੇ ਇਹਨਾਂ ਤੇ ਭਾਰੂ ਪੈ ਗਏ ਤੇ ਇਹਨਾਂ ਦੀ ਟੀਮ ਅੱਠ ਦਸ ਨੰਬਰਾਂ ਤੇ ਉੱਥੇ ਹਾਰ ਕੇ ਆ ਗਈ ਸੀ। ਉਸ ਤੋਂ ਬਾਅਦ ਇਹ ਫੇਰ ਸੱਦਾ ਦੇ ਆਏ ਸੀ ਪਾਕਿਸਤਾਨ ਦੀ ਟੀਮ ਨੂੰ, ਤੇ ਉੱਨੀ ਸੌ ਪਚਵੰਜਾ ਦੇ ਵਿੱਚ ਫੇਰ ਪਾਕਿਸਤਾਨ ਦੀ ਟੀਮ ਜਿਹੜੀ ਭਾਰਤ ਆਈ ਤੇ ਇੱਧਰ ਜਿਹੜਾ ਪਾਕਿਸ ਜਿਹੜਾ ਅੰਮ੍ਰਿਤਸਰ ਦੇ ਵਿੱਚ ਆ ਕੇ ਖਾਲਸਾ ਕਾਲਜ ਦੇ ਵਿੱਚ ਪਹਿਲਾ ਮੈਚ ਖੇਡਿਆ। ਉਸ ਮੈਚ ਦੇ ਵਿੱਚ ਤੋਖੀ ਜਿਹੜਾ ਅੰਬਾਲਾ ਜੱਟਾਂ ਵਾਲਾ, ਜਿਹਨੂੰ ਐਟਮ ਬੰਬ ਤੋਖੀ ਕਹਿੰਦੇ ਨੇ, ਉਹ ਹਾਜ਼ਰ ਨਹੀਂ ਸੀ ਤੇ ਇਹਨਾਂ ਦੀ ਟੀਮ ਜਿਹੜੀ ਉਹ ਜਿਹੜਾ ਇਤਿਹਾਸਕ ਮੈਚ ਸੀਗਾ ਨਾ, ਉਹ ਬਾਰਾਂ ਨੰਬਰਾਂ ਦੇ ਉੱਤੇ ਦਸ ਨੰਬਰਾਂ ਦੇ ਉੱਤੇ ਇਹ ਲੂਜ਼ ਕਰ ਗਏ ਸੀ ਇਹਨਾਂ ਨੂੰ ਪਾਕਿਸਤਾਨ ਦਾ। ਉਹ ਜਿਹੜਾ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਵਿੱਚ ਮੈਚ ਹੋਇਆ ਸੀ। ਉਸ ਤੋਂ ਅਗਲਾ ਮੈਚ ਹੀ ਸੀਗਾ ਜਿਹੜਾ ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਹੋਰ ਪਿੰਡ ਦੇ ਵਿੱਚ ਰੱਖਿਆ ਗਿਆ ਤੇ ਉਸ ਮੈਚ ਦੇ ਵਿੱਚ ਫਿਰ ਜਿਹੜਾ ਇਹਨਾਂ ਦੇ ਜਿਹੜੇ ਪਾਕਿਸਤਾਨ ਦੇ ਖਿਡਾਰੀ ਸੀ ਨਾ, ਉਹਨਾਂ ਦੀ ਜਿਹੜੀ ਕਪਤਾਨੀ ਕਰ ਰਿਹਾ ਸੀਗਾ ਉਹ ਬਿਜਲੀ ਬਿਜਲੀ ਜਿਹਨੂੰ ਨਜ਼ਰ ਮੁਹੰਮਦ ਬਿਜਲੀ ਦਾ ਨਾਮ ਦਿੱਤਾ ਜਾਂਦਾ ਸੀ, ਉਹ ਕਪਤਾਨ ਸੀ ਉਹਨਾਂ ਦਾ। ਤੇ ਉਹਨਾਂ ਦੇ ਜਿਹੜੇ ਦੂਸਰੇ ਖਿਡਾਰੀ ਸੀ ਮੁਹੰਮਦ ਤੁਫੈਲ ਤੇ ਨਾਲ ਸ਼ਾਹਨਵਾਜ਼ ਉਰਫ ਮੰਨੂ ਤੇ ਨਾਲ ਉਹਨਾਂ ਦੇ ਸੀਗਾ ਰਸ਼ੀਦ ਅਹਿਮਦ, ਇਸਹਾਕ ਬੱਟ ਤੇ ਉਹਦੇ ਨਾਲ ਸੀਗਾ ਮੌਲਵੀ ਮੁਹੰਮਦ ਅਸ਼ਰਫ ਤੇ ਕਾਦਰ ਬਖਸ਼ ਉਰਫ ਕਾਦਾ। ਇਹ ਖਿਡਾਰੀ ਸੀ ਜਿਹੜੇ ਇਹਨਾਂ ਦੇ। ਇਹ ਜਿਹੜਾ ਕਾਦਾ ਸੀਗਾ ਨਾ, ਇਹ ਪਹਿਲਵਾਨ ਸੀ ਬੇਸਿਕਲ ਤੌਰ ਤੇ, ਤੇ ਇਹ ਪਹਿਲਵਾਨੀ ਦੇ ਵਿੱਚ ਜਿਹੜੇ ਦਾਅ ਪਾਸ ਸੀ, ਜਿਹੜੇ ਭਲਵਾਨੀ ਵਾਲੇ ਦਾਅ ਪੇਚ ਸੀਗੇ, ਉਹ ਸਾਰੇ ਦੇ ਸਾਰੇ ਇਹ ਜਿਹੜਾ ਕਬੱਡੀ ਦੇ ਵਿੱਚ ਵੀ ਵਰਤਦਾ ਹੁੰਦਾ ਸੀ। ਢਾਕ ਇੰਨੀ ਜ਼ਬਰਦਸਤ ਮਾਰਦਾ ਹੁੰਦਾ ਸੀ ਕਿ ਜਿਹੜਾ ਰੇਡਰ ਸੀ ਨਾ, ਉਹਨੂੰ ਚਾਰੇ ਖਾਨੇ ਚਿੱਤ ਕਰਨ ਦੀ ਜਿਹੜੀ ਇਹ ਕਪੈਸਿਟੀ ਰੱਖਦਾ ਸੀਗਾ। ਇਹ ਸੀਗਾ ਜਿਹੜਾ ਇਹਨਾਂ ਦਾ ਕਾਦਰ ਜਿਹੜਾ ਸਟਾਪਰ ਸੀਗਾ, ਕਾਦਾ ਪਹਿਲਵਾਨ ਕਹਿੰਦੇ ਹੁੰਦੇ ਸੀ ਉਹਨੂੰ। ਤੇ ਇਹ ਮੈਚ ਜਿਹੜਾ ਸੀਗਾ, ਪਹਿਲਾ ਮੈਚ ਇਹ ਹਾਰ ਗਏ ਸੀ ਤੇ ਦੂਸਰੇ ਮੈਚ ਦੇ ਵਿੱਚ ਫਿਰ ਇਹਨਾਂ ਦੇ ਜਿਹੜੇ ਸਾਥੀ ਸੀਗੇ ਉਹਨਾਂ ਦੇ ਵਿੱਚੋਂ ਫਿਰ ਉਹੀ ਸੀਗਾ ਮਹਿੰਦਰ ਸਿੰਘ ਮੰਮਣਕੇ ਤੇ ਨਾਲ ਗੁਰਦਿਆਲ ਢਿੱਲੋਂ ਤੇ ਇਹਦੇ ਨਾਲ ਸੀਗਾ ਤਾਰਾ ਮੂਸਾ ਤੇ ਕਰਨੈਲ ਗਿੱਲ ਬਠਿੰਡੇ ਵਾਲਾ ਤੇ ਪ੍ਰੋਫੈਸਰ ਕਰਤਾਰ ਸਿੰਘ ਪੰਨੂ। ਇਹ ਦੋਨੇ ਕਰਨੈਲ ਗਿੱਲ ਤੇ ਕਰਤਾਰ ਸਿੰਘ ਪੰਨੂ ਇਹ ਜਿਹੜੇ ਸੀਗੇ ਫਿਜ਼ੀਕਲ ਕਾਲਜ ਪਟਿਆਲਾ ਦੇ ਲੈਕਚਰਰ ਵੀ ਰਹਿ ਚੁੱਕੇ ਨੇ ਤੇ ਗੁਰਦਾਸ ਮਾਨ ਇਹਨਾਂ ਦਾ ਸਟੂਡੈਂਟ ਰਿਹਾ। ਤੇ ਇਹ ਇਹ ਵੀ ਬੜੀਆਂ ਗੱਲਾਂ ਦੱਸਦੇ ਹੁੰਦੇ ਸੀ ਪਾਕਿਸਤਾਨ ਨਾਲ ਹੋਏ ਮੈਚ ਦੀਆਂ। ਤੇ ਉਹ ਜਿਹੜਾ ਮੈਚ ਸੀਗਾ ਉਹਦੇ ਵਿੱਚ ਫਿਰ ਤੋਖੀ ਵੀ ਖੇਡਿਆ ਸੀ, ਮਾਨਗੜੀਆ ਤੋਖੀ। ਤੇ ਉਹ ਮੈਚ ਇਹਨਾਂ ਨੇ ਬਾਰਾਂ ਪੁਆਇੰਟਾਂ ਦੇ ਉੱਤੇ ਪਾਕਿਸਤਾਨ ਨੂੰ ਹਰਾਤਾ ਸੀ ਤੇ ਗੁਆਂਢੀ ਪਿੰਡ ਗੁਆਂਢੀ ਦੇਸ਼ ਜਾਂਦਾ ਹੋਇਆ ਫੇਰ ਸੱਦਾ ਦੇ ਗਿਆ ਵੀ ਤੁਸੀਂ ਹੁਣ ਸਾਡੇ ਆਉਣਾ। ਉੱਨੀ ਸੌ ਪਚਵੰਜਾ ਦੇ ਵਿੱਚ ਫੇਰ ਇਹਨਾਂ ਦੀ ਜਿਹੜੀ ਟੀਮ ਸੀਗੀ ਉਹ ਪਾਕਿਸਤਾਨ ਗਈ ਤੇ ਉਹ ਪੰਜਾਬ ਰੇਡਰਸ ਦੇ ਨਾਂ ਦੇ ਥੱਲੇ ਖੇਡੀ ਸੀ ਤੇ ਉਹਦੀ ਕਪਤਾਨੀ ਸੀ ਜਿਹੜੀ ਫੇਰ ਉਹ ਕਿਰਪਾਲ ਸਾਧ ਨੇ ਕੀਤੀ। ਤੇ ਉੱਥੇ ਜਿਹੜਾ ਪਹਿਲਾ ਮੈਚ ਇਹਨਾਂ ਨੇ ਖੇਡਿਆ ਉਹ ਪਾਕਿਸਤਾਨ ਨੂੰ ਇਹਨਾਂ ਨੇ ਮਾਤ ਦਿੱਤੀ, ਹਰਾਇਆ ਬੁਰੀ ਤਰ੍ਹਾਂ। ਤੇ ਉਸ ਤੋਂ ਬਾਅਦ ਫਿਰ ਦੂਸਰਾ ਮੈਚ ਫੇਰ ਹਰਾਇਆ। ਜਦੋਂ ਤੀਸਰਾ ਮੈਚ ਇਹਨਾਂ ਦਾ ਚੱਲ ਰਿਹਾ ਸੀ ਨਾ, ਤੇ ਉਸ ਮੈਚ ਦੇ ਵਿੱਚ ਜਿਹੜੀ ਇੰਨੀ ਜ਼ਬਰਦਸਤ ਫਾਈਟ ਹੋਈ ਤੇ ਕਿ ਕਿਰਪਾਲ ਸਾਧ ਜਿਹੜਾ ਉਹਨੂੰ ਗੁੱਟ ਤੋਂ ਫੜ ਕੇ ਖੜ ਜਾਂਦਾ ਸੀ ਉਹਨਾਂ ਦੇ ਰੇਡਰਾਂ ਨੂੰ ਤੇ ਜਾਮ ਕਰ ਦਿੰਦਾ ਸੀ। ਤੇ ਜਿਹੜਾ ਫਿਰ ਉਹਨਾਂ ਦਾ ਅਨਾਉਂਸਰ ਸੀ ਨਾ, ਉਹ ਸਟੇਜ ਤੇ ਬੈਠਾ ਮਾਈਕ ਤੇ ਬੋਲ ਰਿਹਾ ਸੀਗਾ, ਉਹ ਭਾਈ ਤੁਸੀਂ ਤਾਂ ਬੜੀਆਂ ਫੜਾਂ ਮਾਰਦੇ ਸੋ ਕਿ ਸਾਡਾ ਜਿਹੜਾ ਗੁੱਟ ਹੈ ਨਾ, ਜੇ ਕੰਧ ਦੇ ਵਿੱਚ ਵੀ ਚਿਣਦੇ ਹੋ ਤੇ ਅਸੀਂ ਉੱਥੋਂ ਵੀ ਤੁੜਾ ਲਈਏ, ਤੇ ਹੁਣ ਤੁਸੀਂ ਆ ਸਰਦਾਰ ਮੂਹਰੇ ਜਿਹੜਾ ਤੁਸੀਂ ਛਿੱਥੇ ਪਏ ਜਾਪਦੇ ਹੋ, ਤੁਸੀਂ ਗੁੱਟ ਤੇ ਛੁਡਾਓ ਇਹਦੇ ਤੋਂ, ਆਹ ਗੁੱਟ ਦਾ ਪੀਰ ਸਰਦਾਰ ਆ ਗਿਆ। ਇਹ ਜਿਹੜਾ ਗੁੱਟ ਦਾ ਪੀਰ ਦਾ ਖਿਤਾਬ ਪਾਕਿਸਤਾਨ ਦੇ ਵਿੱਚ ਉਸ ਅਨਾਉਂਸਰ ਵੱਲੋਂ ਦਿੱਤਾ ਗਿਆ ਸੀ ਕਿਰਪਾਲ ਸਾਧ ਨੂੰ। ਤੇ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਤੋਂ ਇੱਕ ਵਾਰੀ ਵੀ ਨਾ ਫੜਿਆ ਗਿਆ, ਇੱਕ ਵਾਰੀ ਵੀ ਨਾ ਜਿਹੜਾ ਕੋਈ ਨਿਕਲਿਆ ਉਹਨਾਂ ਦਾ ਰੇਡਰ ਕਿਰਪਾਲ ਸਾਧ ਤੋਂ, ਤੇ ਫਿਰ ਉਹਨਾਂ ਦਾ ਅਨਾਉਂਸਰ ਫੇਰ ਕਹਿ ਰਿਹਾ, ਕਹਿੰਦਾ ਯਾਰ ਤੁਸੀਂ ਇਦਾਂ ਕਰੋ, ਜੇ ਤੁਸੀਂ ਇੱਕ ਵਾਰੀ ਛੁੱਟ ਕੇ ਆ ਜਾਓ ਨਾ ਤੇ ਅਸੀਂ ਤੁਹਾਨੂੰ ਮੰਨ ਜਾਵਾਂਗੇ, ਤੇ ਆਉਣਾ ਤਾਂ ਕੀ ਸੀ। ਉਸ ਤੋਂ ਬਾਅਦ ਫਿਰ ਉਹਨੇ ਅਗਲਾ ਜਿਹੜਾ ਅਨਾਉਂਸਮੈਂਟ ਇਹ ਕੀਤੀ, ਕਹਿੰਦਾ ਤੁਸੀਂ ਪੁਆਇੰਟ ਭਾਵੇਂ ਨਾ ਲਓ ਪਰ ਇਹ ਸਰਦਾਰ ਤੋਂ ਨਾ ਇੱਕ ਵਾਰੀ ਗੁੱਟ ਛਡਾ ਲਓ ਤੇ ਅਸੀਂ ਤੁਹਾਡੀ ਜਿੱਤ ਮੰਨ ਲਵਾਂਗੇ। ਪਰ ਉਹ ਕੋਈ ਗੁੱਟ ਵੀ ਨਹੀਂ ਛਡਾ ਸਕਿਆ ਤੇ ਉੱਥੋਂ ਇਹਨੂੰ ਸੀਗਾ ਗੁੱਟ ਦੇ ਪੀਰ ਦਾ ਖਿਤਾਬ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਸੀਗਾ ਮਿਲਟਰੀ ਦਾ ਅਫਸਰ ਸੀਗਾ, ਮਿੰਟਗੁਮਰੀ ਦਾ ਇੱਕ ਅਫਸਰ ਸੀਗਾ, ਉਹ ਕਹਿੰਦਾ ਸੀ, ਉਹ ਪਾਕਿਸਤਾਨ ਦੀ ਟੀਮ ਦਾ ਕੋਚ ਵੀ ਸੀ, ਉਹ ਕਹਿੰਦਾ ਵੀ ਚੌਥਾ ਮੈਚ ਹੈ ਜਿਹੜਾ ਉਹ ਮੇਰੀ ਟੀਮ ਦੇ ਨਾਲ ਕਰਵਾਓ ਤੇ ਮੇਰੀ ਟੀਮ ਇਹਨਾਂ ਨੂੰ ਇੱਕ ਇੱਕ ਤਰਫਾ ਕਰਕੇ ਜਿੱਤੇਗੀ ਇਹਨਾਂ ਸਰਦਾਰਾਂ ਨੂੰ। ਤੇ ਉਹ ਟੀਮ ਦੇ ਨਾਲ ਅਗਲੇ ਦਿਨ ਇਹਨਾਂ ਦਾ ਮੈਚ ਰੱਖਤਾ ਤੇ ਉਹਦੇ ਵਿੱਚ ਜਿਹੜਾ ਸੀਗਾ ਤਾਰਾ ਸਿੰਘ ਮੂਸਾ, ਸੂਬਾ ਸਿੰਘ ਖਾਰਾ ਤੇ ਮਹਿੰਦਰ ਸਿੰਘ ਮੰਮਣਕੇ, ਇਹ ਤਕੜੇ ਖਿਡਾਰੀ ਹੁੰਦੇ ਹੋਏ ਵੀ ਕੋਈ ਬਹੁਤਾ ਦਮਖਮ ਨਹੀਂ ਸੀ ਦਿਖਾ ਰਹੇ। ਤੇ ਅੱਧੇ ਸਮੇਂ ਦੇ ਵਿੱਚ ਜਿਹੜੀ ਪਾਕਿਸਤਾਨ ਦੀ ਟੀਮ ਸੀ ਉਹ ਚਾਰ ਪੁਆਇੰਟਾਂ ਦੇ ਨਾਲ ਅੱਗੇ ਸੀ। ਨਵੇਂ ਮੁੰਡੇ ਸੀਗੇ ਤੇ ਫੁਰਤੀਲੇ ਖਿਡਾਰੀ ਸੀ ਤੇ ਉਹ ਚਾਰ ਪੁਆਇੰਟਾਂ ਦੇ ਨਾਲ ਉੱਤੇ ਚੱਲ ਰਹੇ ਸੀ ਤੇ ਇਹ ਉੱਥੇ ਢੇਰੀ ਜਿਹੀ ਢਾਹ ਕੇ ਬਹਿ ਗਏ। ਤੇ ਉਸ ਤੋਂ ਬਾਅਦ ਫੇਰ ਇਹਨੇ ਜਿਹੜੀ ਕਪਤਾਨੀ ਵਾਲੀ ਪਾਰੀ ਖੇਡੀ ਤੇ ਉਹਦੇ ਵਿੱਚ ਕਹਿੰਦੇ ਨੇ, ਕਹਿੰਦੇ ਆਪਣੇ ਸਾਥੀਆਂ ਨੂੰ ਹੌਸਲਾ ਦੇਣ ਵਾਸਤੇ ਕਹਿੰਦਾ ਕਹਿੰਦਾ ਯਾਰ ਕਿਉਂ ਐਵੇਂ ਡਰਦੇ ਹੋ, ਅਜੇ ਤਾਂ ਮੇਰਾ ਜ਼ੋਰ ਹੀ ਨਹੀਂ ਲੱਗਿਆ, ਇਸ ਤੋਂ ਬਾਅਦ ਦੇਖੋ ਤੁਸੀਂ ਬਣਦਾ ਕੀ ਹੈ। ਤੇ ਫਿਰ ਅਗਲਾ ਹਾਫ, ਅਗਲੇ ਹਾਫ ਦੇ ਵਿੱਚ ਜਿਹੜਾ ਇਹ ਫੇਰ ਗਰਮ ਹੋ ਗਏ ਤੇ ਜਦੋਂ ਉਹਨਾਂ ਦਾ ਇੱਕ ਰੇਡਰ ਸੀਗਾ ਉਹ ਜਿਹੜਾ ਬੈਕ ਵੀ ਓਨਾ ਹੀ ਭੱਜਦਾ ਸੀ, ਉਹ ਛਾਤੀ ਤੇ ਤਲੀਆਂ ਮਾਰਦਾ ਨਾ, ਗੱਡੀ ਬੈਕ ਗੇਅਰ 'ਚ ਪਾ ਲੈਂਦੇ ਸੀ ਤੇ ਪੁੱਠਾ ਹੀ ਭੱਜਦਾ ਸੀਗਾ। ਤੇ ਕਿਰਪਾਲ ਸਾਧ ਨੇ ਕੀ ਕੀਤਾ, ਉਹਦੇ ਐਸੀ ਧੌਲ ਮਾਰੀ ਵੱਟ ਕੇ ਤੇ ਉਹ ਚਾਰੇ ਖਾਨੇ ਚਿੱਤ ਕਰਤਾ, ਧੜਾਮ ਦੇਣੇ ਜਾ ਕੇ ਗਰਾਊਂਡ ਤੇ ਡਿੱਗਿਆ ਤੇ ਇਹਨੇ ਉੱਤੋਂ ਜਾ ਕੇ ਦਬੋਚ ਲਿਆ। ਉਸ ਤੋਂ ਬਾਅਦ ਉਹ ਛਿੱਥਾ ਪੈ ਗਿਆ ਤੇ ਇਹਦੇ ਨਾਲ ਦੇ ਸਾਥੀ ਸੀ ਜਿਹੜੇ ਉਹ ਵੀ ਸਾਰੇ ਖਿੜ ਉੱਠੇ ਤੇ ਉਹ ਪੁਆਇੰਟ, ਉਹ ਮੈਚ ਸੀਗਾ ਜਿਹੜਾ ਇਹਨਾਂ ਨੇ ਚੌਥਾ ਮੈਚ, ਉਹ ਅੱਠ ਪੁਆਇੰਟਾਂ ਦੇ ਨਾਲ ਇਹਨਾਂ ਨੇ ਉਹ ਮੈਚ ਜਿੱਤਿਆ ਸੀ। ਉਸ ਤੋਂ ਬਾਅਦ ਦੋਸਤੋ ਜਿਹੜਾ ਇਹ ਕਿਰਪਾਲ ਸਾਧ ਦਾ ਜੋਬਨ ਸੀ, ਕਹਿੰਦੇ ਨੇ ਇਹਦੇ ਬਾਰੇ ਧਾਰਨਾਵਾਂ ਬਣੀਆਂ ਹੋਈਆਂ ਸੀ, ਕਹਿੰਦੇ ਕੋਈ ਪੰਛੀ ਹੈ ਨਾ ਜਿਹੜਾ ਉਹ ਉੱਡ ਕੇ ਉੱਤੋਂ ਦੀ ਭਾਵੇਂ ਲੰਘ ਜੇ ਪਰ ਸਾਹਮਣੇ ਦੀ ਕਿਸੇ ਧਾਵੀ ਨੂੰ ਭੱਜਿਆ ਨਹੀਂ ਜਾਣ ਦਿੰਦਾ। ਇਹ ਕਿਰਪਾਲ ਸਾਧ ਦੀ ਫਿਤਰਤ ਸੀ, ਇਹਦੇ ਤੇ ਇਹ ਬੋਲੇ ਕੱਸੇ ਜਾਂਦੇ ਹੁੰਦੇ ਸੀ। ਤੇ ਉਸ ਤੋਂ ਬਾਅਦ ਫੇਰ ਪੰਜਾਬ ਆ ਕੇ ਇਹਨਾਂ ਨੇ ਆਪਸ ਦੇ ਵਿੱਚ ਮੈਚ ਖੇਡਣੇ ਸ਼ੁਰੂ ਕੀਤੇ ਤੇ ਇਹਦਾ ਜਿਹੜਾ ਸਮਾਂ ਸੀਗਾ ਅਠਾਰਾਂ ਕੁ ਸਾਲ ਬੜੀ ਚੜ੍ਹਤ ਰਹੀ ਇਸ ਨੌਜਵਾਨ ਦੀ। ਉੱਨੀ ਸੌ ਤਰਤਾਲੀ ਤੋਂ ਲੈ ਕੇ ਜਿਹੜਾ ਸੀਗਾ ਇਕਾਹਠ ਤੱਕ ਇਹਦੀ ਜਿਹੜੀ ਪੂਰੀ ਚੜ੍ਹਤ ਰਹੀ। ਆਖਰੀ ਮੈਚ ਇਹਦਾ ਉੱਨੀ ਸੌ ਇਕਾਹਠ ਦੇ ਵਿੱਚ ਸੀ ਜਿਹੜਾ ਹੁਸ਼ਿਆਰਪੁਰ ਦੀ ਟੀਮ ਦੇ ਨਾਲ ਸੀ। ਹੁਸ਼ਿਆਰਪੁਰ ਦੀ ਟੀਮ ਮਾਨਗੜੀਆ ਤੋਖੀ, ਅੰਬਾਲਾ ਜੱਟਾਂ ਵਾਲਾ ਤੋਖੀ, ਮਹਿੰਦਰ ਬੋਲਾ ਜਿਹਨੂੰ ਉਹਨੂੰ ਵੀ ਗੁੱਟ ਦਾ ਪੀਰ ਕਹਿੰਦੇ ਹੁੰਦੇ ਸੀ, ਮਹਿੰਦਰ ਬੋਲੇ ਨੂੰ ਬਾਹਾਂ ਝਾੜ ਕੇ ਫੜਦਾ ਹੁੰਦਾ ਸੀ ਪੰਜੇ ਦੇ ਉੱਤੇ ਵਾਲਾ ਮਹਿੰਦਰ ਬੋਲਾ, ਉਹਨਾਂ ਦੀ ਟੀਮ ਨੂੰ ਇਹਨਾਂ ਦੀ ਟੀਮ ਮੈਚ ਹਾਰ ਗਈ ਸੀ। ਤੇ ਉਸ ਤੋਂ ਬਾਅਦ ਫਿਰ ਇਹਨੇ ਖੇਡਣਾ ਛੱਡਤਾ ਸੀ। ਆਮ ਇਹਦੇ ਬਾਰੇ ਆਖਿਆ ਜਾਂਦਾ ਹੈ, ਕਹਿੰਦੇ ਵੀ ਕਿਰਪਾਲ ਸਾਧ ਦੀ ਖਾਸੀਅਤ ਇਹ ਸੀ, ਜਿਹੜਾ ਖਿਡਾਰੀ ਇਹਦੇ ਤੇ ਹਾਵੀ ਹੋ ਜਾਂਦਾ ਨਾ ਤੇ ਫਿਰ ਉਹਨੂੰ ਆਪ ਥਾਪੀ ਦਿੰਦਾ ਹੁੰਦਾ ਸੀ। ਇੱਕ ਮੈਚ ਦੇ ਵਿੱਚ ਕਹਿੰਦੇ ਜਿਹੜਾ ਮਾਨਗੜੀਆ ਤੋਖੀ ਸੀ ਉਹ ਇਹਨੂੰ ਫੜਨ ਲੱਗਿਆ ਤੇ ਇਹਨੇ ਇੱਕ ਧੌਲ ਮਾਰੀ ਤੇ ਫਿਰ ਦੂਸਰੀ ਮਾਰੀ ਤੇ ਫਿਰ ਤੀਸਰੀ ਮਾਰੀ। ਜਦੋਂ ਤੀਜੀ ਧੌਲ ਮਾਰੀ ਉਹਨੂੰ ਤੇ ਉਹਨੇ ਇਹਨੂੰ ਉੱਥੇ ਬਾਹਾਂ ਤੋਂ ਫੜ ਲਿਆ ਤੇ ਜੱਫਾ ਮਾਰ ਲਿਆ ਤੇ ਇਹਨੇ ਉੱਥੇ ਦਮ ਤੋੜ ਕੇ ਆਪਣਾ ਉਹਨੂੰ ਥਾਪੀ ਦਿੱਤੀ। ਕਹਿੰਦਾ ਜਵਾਨਾ ਮੇਰੀ ਤਾਂ ਕੋਈ ਇੱਕ ਨਹੀਂ ਧੌਲ ਝੱਲਦਾ ਹੁੰਦਾ ਤੇ ਤੂੰ ਤਾਂ ਤਿੰਨ ਝੱਲ ਗਿਆ, ਬਾਕੀ ਤੂੰ ਕਿਸੇ ਵੇਲੇ ਤਕੜਾ ਖਿਡਾਰੀ ਬਣੇਗਾ।
ਆਮ ਤੌਰ ਤੇ ਜਿਹੜਾ ਦੋਸਤੋ ਇਹਦੀ ਖਾਸੀਅਤ ਸੀਗੀ, ਕਿਉਂਕਿ ਇਹ ਇਹਨੇ ਕਿਸੇ ਤੇਜ਼ ਤਰਾਰ ਨੂੰ ਵੀ ਨਹੀਂ ਸੀ ਭੱਜਣ ਦਿੱਤਾ ਤੇ ਇਹਨੇ ਕਿਸੇ ਜਰਵਾਣੇ ਨੂੰ ਨਹੀਂ ਸੀ ਭੱਜਣ ਦਿੱਤਾ। ਪਰ ਜਿਹੜਾ ਤੋਖੀ ਐਟਮ ਬੰਬ ਜਿਹਨੂੰ ਕਹਿੰਦੇ ਸੀ ਨਾ, ਅੰਬਾਲਾ ਜੱਟਾਂ ਵਾਲਾ ਤੋਖੀ, ਉਹ ਇਹਦੇ ਤੋਂ ਇੱਕ ਵਾਰ ਵੀ ਨਹੀਂ ਸੀ ਫੜ ਹੋਇਆ। ਉਹਨੂੰ ਉਸ ਇਲਾਕੇ ਦੇ ਵਿੱਚ ਨਾ ਸਾਇਆ ਬੋਲਦੇ ਹੁੰਦੇ ਸੀ, ਕਹਿੰਦਾ ਇਹ ਸਹਿ ਵਾਂਗੂ ਲੀਚੀਆਂ ਮਾਰਦਾ। ਤੇ ਉਹ ਖਿਡਾਰੀ ਇਹਦੇ ਤੋਂ ਕਦੇ ਫੜਿਆ ਨਹੀਂ ਸੀ ਗਿਆ। ਪਰ ਜੇ ਉਹ ਕਦੇ ਨਹੀਂ ਸੀ ਨਾ ਫੜਿਆ ਗਿਆ ਤੇ ਇਹਦੇ ਨਾਲ ਜਿਹੜੀ ਜਿਹੜੀ ਸਾਧ ਦੀ ਜਿਹੜੀ ਫੜਾਈ ਹੈ ਉਹ ਘੱਟ ਨਹੀਂ ਆਂਕੀ ਜਾ ਸਕਦੀ। ਉਹਦੇ ਨਾਲ ਕੋਈ ਦੀ ਮਤਲਬ ਜਿਹੜਾ ਟੌਰ 'ਚ ਫਰਕ ਨਹੀਂ ਪੈਣ ਲੱਗਿਆ, ਕਿਉਂਕਿ ਇੱਕ ਅੱਧਾ ਖਿਡਾਰੀ ਹੁੰਦਾ ਹੀ ਹੈ ਜਿਹੜਾ ਕਿਸੇ ਤੋਂ ਨਹੀਂ ਫੜਿਆ ਜਾਂਦਾ ਹੁੰਦਾ। ਤੇ ਇੱਕ ਹੋਰ ਇਹਦੇ ਬਾਰੇ ਦੰਦ ਕਥਾ ਸੀ, ਕਹਿੰਦੇ ਜਦੋਂ ਇਹ ਕਾਲਜ ਦੇ ਵਿੱਚ, ਉੱਥੇ ਅੰਮ੍ਰਿਤਸਰ ਕਾਲਜ ਦੇ ਵਿੱਚ, ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦਾ ਮੰਗਲ ਸਿੰਘ ਡੀਪੀ ਸੀ, ਉਹਦਾ ਇੱਕ ਚੇਲਾ ਸੀਗਾ ਮੁਹੰਮਦ ਸਦੀਕ। ਤੇ ਉਹ ਕਹਿੰਦੇ ਵੀ ਜਦੋਂ ਇਹ ਪਹਿਲਾ ਮੈਚ ਇਹਨੇ ਉੱਨੀ ਸੌ ਤਰਤਾਲੀ 'ਚ ਖੇਡਿਆ ਸੀ ਤੇ ਉੱਨੀ ਸੌ ਚੁਤਾਲੀ ਦੇ ਵਿੱਚ ਉਹਨੇ ਕਹਿੰਦੇ ਇੱਕ ਵਾਰ ਇਹਨੂੰ ਕਿਹਾ, ਭਾਈ ਤੂੰ ਗੁੱਟ ਦਾ ਤੂੰ ਗੁੱਟ ਦਾ ਫੜਾਵਾ ਮੰਨਿਆ ਜਾਂਦਾ? ਕਹਿੰਦੇ ਇਹਨੇ ਕਿਹਾ ਵੀ ਹਾਂ। ਕਹਿੰਦਾ ਲੈ ਮੈਂ ਤੇਰੇ ਤੇ ਦਮ ਪਾਉਣਾ, ਤੂੰ ਮੈਨੂੰ ਗੁੱਟ ਤੋਂ ਫੜੀ। ਕਹਿੰਦੇ ਉਹਨੇ ਸੱਜਾ ਗੁੱਟ ਇਹਦੇ ਸਾਹਮਣੇ ਕੀਤਾ ਤੇ ਇਹਨੇ ਗੁੱਟ ਫੜ ਲਿਆ, ਉਹ ਗੁੱਟ ਛਡਾ ਗਿਆ। ਫਿਰ ਉਹਨੇ ਖੱਬਾ ਕੀਤਾ ਤੇ ਇਹਨੇ ਖੱਬਾ ਗੁੱਟ ਫੜਿਆ ਤੇ ਉਹਨੇ ਉਹ ਵੀ ਛਡਾ ਲਿਆ। ਦੋਨੇ ਵਾਰੀ ਗੁੱਟ ਛਡਾ ਕੇ ਜਦੋਂ ਭੱਜਣ ਲੱਗਾ ਤਾਂ ਇਹਨੇ ਕੈਂਚੀ ਮਾਰ ਲਈ। ਤਾਂ ਅੱਗੋਂ ਉਹਨੇ ਕਹਿੰਦੇ ਬੋਲੇ ਕਸੇ ਸੀ ਇਹਦੇ ਤੇ, ਉਹ ਭਾਈ ਜਿਹੜਾ ਹੱਥਾਂ ਨਾਲ ਹੀ ਫੜ ਸਕਿਆ ਉਹ ਪੈਰਾਂ ਨਾਲ ਕੀ ਫੜੂਗਾ। ਇਹ ਪਤਾ ਨਹੀਂ ਸੱਚ ਸੀ ਪਤਾ ਨਹੀਂ ਝੂਠ, ਪਰ ਉਸ ਤੋਂ ਬਾਅਦ ਜਦੋਂ ਮੁਹੰਮਦ ਸਦੀਕ ਇੱਥੇ ਪਹਿਲੀ ਵਾਰੀ ਟੀਮ ਲੈ ਕੇ ਆਇਆ ਸੀਗਾ ਆਪਣੇ ਜਿਹੜਾ ਪਾਕਿਸਤਾਨ ਦੀ, ਤੇ ਉਦੋਂ ਫਿਰ ਉਹਦੇ ਆਪਣੇ ਬੋਲ ਸੀਗੇ, ਉਹ ਕਹਿੰਦਾ ਸੀ ਮੇਰੇ ਸਾਹਮਣੇ ਕਿਸੇ ਦੀ ਜ਼ਰੂਰਤ ਨਹੀਂ ਪਈ ਮੈਨੂੰ ਹਰਾਉਣ ਦੀ ਜਾਂ ਮੈਨੂੰ ਡੱਕਣ ਦੀ, ਪਰ ਆਹ ਜਿਹੜਾ ਸੀ ਨਾ ਆਹ ਸਾਧ ਬਾਬਾ, ਆਹ ਸਰਦਾਰ ਹੈ, ਇਹ ਮੈਨੂੰ ਅੱਧੋ ਅੱਧੀ ਭੇੜ ਗਿਆ। ਇਹਦੀ ਆਪਣੀ ਜ਼ਬਾਨੀ ਸੀ। ਸੋ ਉਸ ਤੋਂ ਬਾਅਦ ਦੋਸਤੋ ਇਹਨੇ ਪੰਜਾਬ ਰੋਡਵੇਜ ਦੀ ਜਿਹੜੀ ਸੀਗੀ ਡਰਾਈਵਰੀ ਦੀ ਨੌਕਰੀ ਕਰ ਲਈ ਤੇ ਡਰਾਈਵਰ ਹੁੰਦਿਆਂ ਇਹ ਫਿਰ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਲੰਬਾ ਸਮਾਂ ਚੱਲਦਾ ਰਿਹਾ ਤੇ ਫਿਰ ਤਰਨਤਾਰਨ ਡਿਪੂ ਦੇ ਵਿੱਚ ਆ ਗਿਆ। ਉੱਥੇ ਵੀ ਇਹ ਗੁੰਮਨਾਮੀ ਦੀ ਹਾਲਤ ਦੇ ਵਿੱਚ ਹੀ ਰਿਹਾ। ਕਹਿੰਦੇ ਨੇ ਸਦਾ ਨਹੀਂ ਜਿਹੜੀ ਗੁੱਡੀ ਚੜ੍ਹੀ ਹੁੰਦੀ ਤੇ ਸਦਾ ਕਿਸੇ ਦਾ ਨਾਂ ਨਹੀਂ ਰਹਿੰਦਾ ਹੁੰਦਾ। ਤੋ ਇਹ ਸਮੇਂ ਦੇ ਨਾਲ ਲੋਕ ਭੁੱਲ ਜਾਂਦੇ ਨੇ ਤੇ ਉਸ ਵੇਲੇ ਕੋਈ ਨਹੀਂ ਸੀ ਜਾਣਦਾ ਵੀ ਇਹ ਗੁੱਟ ਦਾ ਪੀਰ ਹੈ, ਇਹ ਪਾਕਿਸਤਾਨੀਆਂ ਦੇ ਛੱਕੇ ਛਡਾਉਣ ਵਾਲਾ ਉਹ ਜਾਂਬਾਜ਼ ਸਟਾਪਰ ਹੈ ਜਿਹੜਾ ਅੱਜ ਡਰਾਈਵਰੀ ਕਰਦਾ ਫਿਰਦਾ ਹੈ। ਤੇ ਡਰਾਈਵਰ ਦੇ ਤੌਰ ਤੇ ਜਦੋਂ ਇਹਨੂੰ ਕੋਈ ਜਾਣਦਾ ਸੀ ਤਾਂ ਸਿਰਫ ਸਾਧ ਬਾਬਾ ਕਹਿ ਕੇ ਜਾਣਦੇ ਸੀ। ਜਦੋਂ ਕੋਈ ਪੁੱਛਦਾ ਵੀ ਇਹ ਕੌਣ ਹੈ, ਇਹ ਸਾਧ ਬਾਬਾ ਹੈ।
ਤੇ ਕਿਰਪਾਲ ਸਿੰਘ ਉਦੋਂ ਚੋਂ ਮਾਈਨਸ ਹੋ ਗਿਆ ਸੀ ਤੇ ਕਬੱਡੀ ਇਹਦੀ ਛੁਪਣ ਹੋ ਗਈ ਸੀ, ਕਿਉਂਕਿ ਅੱਜ ਵਾਲਾ ਜ਼ਮਾਨਾ ਨਹੀਂ ਸੀ, ਮੀਡੀਆ ਜਾਂ ਹੋਰ ਕੋਈ ਸੋਰਸ ਨਹੀਂ ਸੀਗੇ ਇਸ ਖਿਡਾਰੀ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ। ਪਰ ਅਫਸੋਸ, ਉੱਨੀ ਸੌ ਅੱਸੀ ਦੇ ਵਿੱਚ ਇਸ ਖਿਡਾਰੀ ਦੀ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਮੌਤ ਹੋ ਗਈ ਸੀ। ਸੋ ਦੋਸਤੋ, ਇਹ ਸੀ ਇਸ ਖਿਡਾਰੀ, ਨਾਮੀ ਖਿਡਾਰੀ ਦੀ ਵਾਰਤਾ। ਸੋ ਤੁਸੀਂ ਜੁੜੇ ਰਹੋ ਮੇਰੇ ਨਾਲ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਦਬਾ ਦਿਓ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵਾਰੀ ਕਿਸੇ ਹੋਰ ਨਾਮੀ ਖਿਡਾਰੀ ਦੀ ਵਾਰਤਾ ਲੈ ਕੇ ਹਾਜ਼ਰ ਹੋਵਾਂਗਾ। ਇਹਦੇ ਨਾਲ ਦੇ ਜਿੰਨੇ ਵੀ ਖਿਡਾਰੀ ਸੀ, ਕੱਲੇ ਕੱਲੇ ਬਾਰੇ ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਇਹ ਖਿਡਾਰੀ ਨੇ ਜਿਹੜੇ ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਜੰਮੇ ਹੋਏ ਨੇ ਤੇ ਇਹਨਾਂ ਨੂੰ ਹੁਣ ਦੁਨੀਆ ਭੁੱਲ ਚੁੱਕੀ ਹੈ। ਨਵੀਂ ਜਨਰੇਸ਼ਨ ਨੂੰ ਇਹਨਾਂ ਬਾਰੇ ਜਾਗਰੂਕ ਕਰਾਉਣ ਦੀ ਜ਼ਿੰਮੇਵਾਰੀ ਮੈਂ ਨਿਭਾਉਣ ਦੀ ਕੋਸ਼ਿਸ਼ ਕਰਾਂਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।